ਆ ਹੁਣ ਮੀਂਹ ਤੋਂ ਬਾਅਦ ਅਣਚਾਹੇ ਨਦੀਨ ਘਾਹ ਖੱਬਲ ਨੇ ਬਹੁਤ ਤੰਗ ਕੀਤਾ। ਆਪਣੇ ਖਾਲਾਂ ਦੇ ਵਿੱਚ, ਸਾਂਝੀਆਂ ਵੱਟਾਂ ਦੇ ਉੱਤੇ, ਇੱਥੋਂ ਤੱਕ ਕਿ ਘਰੇ ਵੀ ਹੋ ਜਾਂਦੇ ਆ। ਅਤੇ ਇਸ ਲਈ ਆਪਣੇ ਕਿਸਾਨ ਵੀਰ ਪਤਾ ਕੀ ਕਰਦੇ ਆ, ਯਾਰ ਦੁਕਾਨ ਤੋਂ ਪੂੜੀ ਜਿਹੀ ਲੈ ਕੇ ਆਈ, ਇਹ ਤਾਂ ਆਪਾਂ ਹੁਣੀ ਸਾੜ ਦਿੰਦੇ ਹਾਂ। ਤਾਂ ਜਿਹੜੀ ਤੁਸੀਂ ਉਹ ਪੂੜੀ ਜਿਹੀ ਲੈ ਕੇ ਆਉਂਦੇ ਆ ਨਾ, ਜਿਹੜੇ ਕਹਿ ਦਿੰਦੇ ਯਾਰ ਇਹ ਤਾਂ ਘਾਹ ਨੂੰ ਖੁੰਝੇ ਲਾ ਦਿੰਦੀ ਆ, ਬੜਾ ਨਜ਼ਾਰਾ ਆਉਂਦੀ ਆ, ਮੁੜ ਕੇ ਘਾਹ ਹੁੰਦਾ ਹੀ ਨਹੀਂ, ਤਾਂ ਉਸ ਨੂੰ ਕਹਿੰਦੇ ਆ ਰਾਊਂਡ ਅਪ। ਉਹ ਪੁੜੀ ਜਿਹੀ 'ਚ ਰਾਊਂਡ ਅਪ ਹੀ ਹੁੰਦੀ ਆ ਅਤੇ ਰਾਊਂਡ ਅਪ ਹੈਗੀ ਆਪਣੇ ਇੰਡੀਆ ਦੇ ਵਿੱਚ ਬੈਨ। ਹੁਣ ਸੁਣ ਲਓ ਬੈਨ ਕਿਉਂ ਆ। ਇੱਕ ਤਾਂ ਇਹ ਆਪਣੀ ਜ਼ਮੀਨ ਨੂੰ ਬੰਜਰ ਕਰਦੀ ਆ, ਇਹ ਤਾਂ ਆਪਣੇ ਸਾਰੇ ਕਿਸਾਨ ਵੀਰਾਂ ਨੂੰ ਪਤਾ ਹੀ ਆ। ਤਾਂ ਉਹ ਸੋਚਦੇ ਆ ਯਾਰ ਆਪਾਂ ਤਾਂ ਖਾਲਾਂ 'ਤੇ ਕਰਨੀ ਆ, ਸਾਂਝੀਆਂ ਵੱਟਾਂ 'ਤੇ ਕਰਨੀ ਆ, ਉੱਥੇ ਕਿਹੜਾ ਫਸਲ ਲਾਉਣੀ ਆ। ਪਰੰਤੂ ਦੋਸਤੋ, ਜਿਹੜੀ ਇਹ ਰਾਊਂਡ ਅਪ ਆ ਨਾ, ਇਸ ਦਾ ਦੂਜਾ ਨਾਂ ਕੈਂਸਰ ਆ। ਮੇਨ ਵਜ੍ਹਾ ਤਾਂ ਇਹੀ ਹੈ ਇਸ ਨੂੰ ਬੈਨ ਕਰਨ ਲਈ ਕਿ ਰਾਊਂਡ ਅਪ ਨਾਲ ਕੈਂਸਰ ਦਾ ਖਤਰਾ ਵੱਧ ਜਾਂਦਾ ਗਾ। ਹੁਣ ਤੁਸੀਂ ਆਪ ਹੀ ਦੇਖ ਲਓ ਕਿ ਤੁਸੀਂ ਕੀ ਚੱਕੀ ਫਿਰਦੇ ਹੋ। ਪਰ ਹੁਣ ਆਪਣਾ ਕਿਸਾਨ ਵਿਚਾਰਾ ਕਰੇ ਤਾਂ ਕਰੇ ਕੀ, ਕਿਹੜੀ ਦਵਾਈ ਛਿੜਕੇ? ਤਾਂ ਦੋਸਤੋ ਸਾਰਾ ਕੁਝ ਦੱਸਦਾ, ਬਹੁਤ ਹੀ ਜ਼ਿਆਦਾ ਕੰਮ ਦੀ ਗੱਲ ਆ ਗਈ ਅਤੇ ਬਿਲਕੁਲ ਫ੍ਰੀ ਦੇ ਵਿੱਚ ਆ। ਇਸ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ 'ਤੇ ਵੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ। ਵੈਸੇ ਤਾਂ ਦੋਸਤੋ ਆਪਾਂ ਘਰੇ ਵੀ ਦਵਾਈ ਬਣਾ ਸਕਦੇ ਹਾਂ। ਆਹ ਆਪਣੀਆਂ ਵੱਟਾਂ ਉੱਪਰ ਜਿਹੜਾ ਘਾਹ ਖੱਬਲ ਹੁੰਦਾ ਨਾ, ਮਿੰਟਾਂ 'ਚ ਖਤਮ ਹੋ ਜਾਂਦਾ। ਪਰੰਤੂ ਪਹਿਲੀ ਗੱਲ ਤਾਂ ਇਹ ਸਮਾਨ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦਾ ਹੀ ਨਹੀਂ ਗਾ। ਫਿਰ ਆਪਾਂ ਇਹ ਦੱਸੀਏ ਹੀ ਕਿਉਂ, ਜਦੋਂ ਆਪਾਂ ਨੂੰ ਸਮਾਨ ਹੀ ਨਹੀਂ ਮਿਲਦਾ ਆਪਾਂ ਕਰਨਾ ਕੀ ਆ। ਜੇਕਰ ਮਿਲ ਵੀ ਜਾਵੇ, ਇਹ ਇੰਨੀ ਕੁ ਜ਼ਿਆਦਾ ਖਤਰਨਾਕ ਆ ਨਾ, ਜਿੱਥੇ ਇੱਕ ਵਾਰ ਇਹਦੀ ਸਪਰੇਅ ਕਰਤੀ ਉੱਥੇ ਆਹ ਖੱਬਲ ਘਾਹ ਵੀ 2-3 ਮਹੀਨੇ ਨਹੀਂ ਹੁੰਦਾ ਅਤੇ ਫਸਲ ਤਾਂ ਉੱਥੇ ਹੋਣੀ ਹੀ ਕੀ ਆ। ਅਤੇ ਅਕਸਰ ਮੈਨੂੰ ਨਾ ਆਹ ਝੋਨੇ ਦੇ ਸੀਜ਼ਨ ਦੇ ਵਿੱਚ ਨਾ ਕਾਫੀ ਜ਼ਿਆਦਾ ਫੋਨ ਆਉਂਦੇ ਆ ਕਿ ਯਾਰ ਭੁਲੇਖੇ ਨਾਲ ਨਾ ਝੋਨੇ ਦੇ ਉੱਪਰ ਆਹ ਘਾਹ ਮਾਰਨ ਵਾਲੀ ਸਪਰੇਅ ਹੋ ਗਈ, ਹੁਣ ਇਹਦਾ ਕੀ ਹੱਲ ਕਰੀਏ। ਅਤੇ ਜੇ ਕਿਤੇ ਭੁਲੇਖੇ ਨਾਲ ਆਪਾਂ ਜਿਹੜੀ ਘਰੇ ਦਵਾਈ ਬਣਾਉਂਦੇ ਆ ਇਹ ਹੋ ਗਈ, ਤਾਂ ਹਿਸਾਬ ਲਾ ਲਓ ਆਪਣਾ ਕਿੰਨਾ ਵੱਡਾ ਨੁਕਸਾਨ ਹੈ। ਇਸ ਕਰਕੇ ਆਪਾਂ ਇਸ ਬਾਰੇ ਵੀ ਗੱਲਬਾਤ ਨਹੀਂ ਕਰਦੇ। ਵੈਸੇ ਤਾਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਆਉਂਦੀਆਂ, ਪਰੰਤੂ ਉਹਨਾਂ ਦੇ ਵਿੱਚੋਂ ਇੱਕ ਟੈਕਨੀਕਲ ਆ ਪੈਰਾਕੁਇਟ ਡਿਕਲੋਰਾਈਡ, ਜਿਹੜਾ ਕਿ ਸਾਰੀਆਂ ਕੰਪਨੀਆਂ ਦਾ ਆਉਂਦਾ ਅਤੇ ਬਹੁਤ ਹੀ ਜ਼ਿਆਦਾ ਵਧੀਆ ਟੈਕਨੀਕਲ ਆ। ਅਤੇ ਘਾਹ ਦੇ ਉੱਪਰ ਜਦੋਂ ਆਪਾਂ ਇੱਕ ਵਾਰੀ ਕਰ ਦਿੰਦੇ ਹਾਂ ਨਾ, ਤਾਂ 2-4 ਘੰਟਿਆਂ ਦੇ ਵਿੱਚ ਸਾੜ ਦਿੰਦੀ ਆ, ਨਾਲ ਦੀ ਨਾਲ ਰਿਜ਼ਲਟ ਦਿੰਦੀ ਹੈਗੀ। ਘਾਹ ਕਿਹੜਾ ਮਰਜ਼ੀ ਆ, ਚੌੜੇ ਪੱਤੇ ਵਾਲਾ, ਬਰੀਕ ਪੱਤੇ ਵਾਲਾ, ਕਿਉਂਕਿ ਇਹ ਨਾਨ ਸਿਲੈਕਟਿਵ herbicide ਆ। ਇਸ ਨੂੰ ਨਹੀਂ ਪਤਾ ਵੀ ਤੁਸੀਂ ਕਿਹੜੀ ਫਸਲ 'ਤੇ ਕਰ ਰਹੇ ਹੋ। ਇਹਨੇ ਜੋ ਵੀ ਫਸਲ ਆ, ਜੋ ਵੀ ਘਾਹ, ਇਹਨੇ 2-3 ਘੰਟਿਆਂ 'ਚ ਸਾੜ ਹੀ ਦੇਣਾ, ਮਚਾ ਹੀ ਦੇਣਾ ਗਾ। ਪਰੰਤੂ ਯਾਦ ਰਹੇ, ਇਹ ਇੱਕ ਕੰਟੈਕਟ ਨਾਨ ਸਿਲੈਕਟਿਵ herbicide ਆ। ਕੰਟੈਕਟ ਦਾ ਮਤਲਬ ਕਿ ਇਸ ਨੂੰ ਆਪਾਂ ਜੋ ਵੀ ਨਦੀਨ ਆ, ਖੱਬਲ ਆ, ਐਂ ਪੂਰਾ ਨਵਾ ਕੇ ਕਰਨਾ ਪਊਗਾ ਅਤੇ ਜਿੱਥੇ ਵੀ ਇਹ ਦਵਾਈ ਨਹੀਂ ਪਈ ਉੱਥੋਂ ਘਾਹ ਹਰਾ ਹੀ ਰਹੂਗਾ। ਅਤੇ ਇਸ ਨੇ ਜ਼ਮੀਨ ਦੇ ਵਿੱਚ ਯਾਨੀ ਕਿ ਜਿਹੜੀ ਆਪਣੀ ਹੁੰਦੀ ਆ ਨਾ ਜੜ੍ਹਾਂ, ਉੱਥੋਂ ਨਹੀਂ ਸੁਕਾਉਂਦੀ ਜਿਵੇਂ ਰਾਊਂਡ ਅਪ ਸੁਕਾਉਂਦੀ ਆ, ਜਿੱਥੇ ਜਿੱਥੇ ਪੈ ਗਈ ਉੱਪਰਲੇ ਪਾਸੋਂ ਜਮਾਂ ਸਾੜ ਦੂਗੀ।
ਇਸੇ ਕਰਕੇ ਤਾਂ ਆਪਣੇ ਕਿਸਾਨ ਵੀਰ ਇਸ ਨੂੰ ਘੱਟ ਪਸੰਦ ਕਰਦੇ ਆ, ਕਹਿੰਦੇ ਯਾਰ 20 ਕੁ ਦਿਨਾਂ ਬਾਅਦ ਫੇਰ ਛਿੜਕਣੀ ਪੈਂਦੀ ਆ। ਤਾਂ ਦੋਸਤੋ, ਰਾਉਂਡ ਅਪ ਨਾਲ ਤਾਂ ਬਹੁਤ ਚੰਗੀ ਆ, ਬੈਨ ਤਾਂ ਨਹੀਂ ਨਾ, ਇਸ ਕਰਕੇ ਆਪਾਂ ਇਸ herbicide ਦਾ ਯੂਜ਼ ਕਰ ਸਕਦੇ ਹਾਂ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।